ਲੁਧਿਆਣਾ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹਾਲ ਹੀ ਦੇ ਵਿੱਚ ਪੁਲਿਸ ਨੇ ਦੋ ਤਸਕਰਾਂ ਦੇ ਘਰੋਂ ਬੁਲਡੋਜ਼ਰ ਚਲਾਇਆ, ਜਿਸ ਤੋਂ ਬਾਅਦ ਹੁਣ ਇੱਕ ਹੋਰ ਤਸਕਰ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਘੋੜਾ ਕਲੋਨੀ ਦੇ ਨਾਲ ਲੱਗਦੀ ਹਰਕ੍ਰਿਸ਼ਨ ਕਲੋਨੀ ਦੇ ਘਰ ਵਿੱਚ ਛੇ ਸਦੱਸਿਆਂ ਦੇ ਉੱਤੇ ਜਿਹੜੇ ਹੈ ਪਰਚੇ ਦਰਜ ਕਰਾਏ ਗਏ ਨੇ। ਉਸ ਤੋਂ ਬਾਅਦ ਇੱਕ ਵੀਡੀਓ ਆਈ ਜਿਸ ਦੇ ਵਿੱਚ ਇੱਕ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਚਲਾਇਆ ਗਿਆ। ਭਾਜਪਾ ਨੇਤਾ ਵਿੱਕੀ ਸਹੋਤਾ ਨੇ ਦੱਸਿਆ ਹੈ ਕਿ ਅੱਜ ਘੋੜਾ ਕਲੋਨੀ ਦੇ ਨਾਲ ਲੱਗਦੀ ਹਰਕ੍ਰਿਸ਼ਨ ਕਲੋਨੀ ਦੇ ਇੱਕ ਘਰ ਨੂੰ ਢਾਇਆ ਗਿਆ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਉੱਥੇ ਲੰਬੇ ਸਮੇਂ ਤੋਂ ਜਿਹੜਾ ਹੈ ਨਸ਼ਾ ਤਸਕਰ ਨਸ਼ਾ ਵੇਚਦੇ ਪਏ ਸੀਗੇ। ਵਿੱਕੀ ਨੇ ਇਹ ਵੀ ਕਿਹਾ ਹੈ ਕਿ ਹਰੇ ਕ੍ਰਿਸ਼ਨ ਕਲੋਨੀ ਦੇ ਵਿੱਚ ਚਿੱਟੇ ਦਾ ਕੰਮ ਜਿਹੜਾ ਹੈ ਉਹ ਚੱਲਦਾ ਹੈ। ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਦੇ ਦੁਆਰਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਨੂੰ ਘਰ ਘਰ ਜਾ ਕੇ ਬੁਲਡੋਜ਼ਰ ਜਿਹੜਾ ਚਲਾਇਆ ਜਾ ਰਿਹਾ, ਜਿਹੜੇ ਘਰ ਦੇ ਵਿੱਚ ਨਸ਼ਾ ਵਿਕ ਰਿਹਾ ਉਹਨਾਂ ਘਰਾਂ ਦੇ ਉੱਤੇ ਬੁਲਡੋਜ਼ਰ ਚਲਾ ਕੇ ਤੇ ਘਰ ਨੂੰ ਢਾਇਆ ਜਾ ਰਿਹਾ। ਇਸ ਤੋਂ ਪਹਿਲਾਂ ਦੋ ਤਸਕਰਾਂ ਦੇ ਘਰ ਨੂੰ ਵੀ ਢਾਇਆ ਜਾ ਚੁੱਕਿਆ ਹੈ। ਭਾਜਪਾ ਨੇਤਾ ਪੁਲਿਸ ਦੀ ਮੁਹਿੰਮ ਦੀ ਤਾਰੀਫ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਪੁਲਿਸ ਅਜਿਹੇ ਨਸ਼ੇ ਤਸਕਰਾਂ ਦੇ ਨਾਲ ਇਹ ਕੰਮ ਕਰੇ ਤਾਂ ਨਸ਼ਾ ਬਹੁਤ ਜਲਦੀ ਹੀ ਪੰਜਾਬ ਦੇ ਵਿੱਚੋਂ ਖਤਮ ਹੋ ਜਾਏਗਾ। ਇਸ ਦੇ ਨਾਲ ਉਹਨਾਂ ਨੇ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਕਿਹਾ ਹੈ ਵੀ ਘੋੜਾ ਕਲੋਨੀ ਦੇ ਵਿੱਚ ਜਾਂ ਫਿਰ ਉਸ ਦੇ ਨਾਲ ਲੱਗਦੀ ਹਰਕ੍ਰਿਸ਼ਨ ਕਲੋਨੀ ਦੇ ਵਿੱਚ ਨਸ਼ਾ ਜਿਹੜਾ ਵਿਕ ਰਿਹਾ ਉਸ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਣਾ ਚਾਹੀਦਾ ਹੈ। ਇਸ ਤੋਂ ਅੱਗੇ ਕੀ ਗੱਲਬਾਤ ਹੋਈ ਪੱਤਰਕਾਰ ਦੇ ਨਾਲ, ਤੁਸੀਂ ਆਪ ਇੱਕ ਵਾਰ ਇਸ ਵੀਡੀਓ ਨੂੰ ਜ਼ਰੂਰ।
ਮੈਂ ਵਿੱਕੀ ਸਹੋਤਾ ਇਸ ਵਾਰਡ ਦੇ ਵਿੱਚੋਂ ਨਵੰਬਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਲੜਿਆ।
ਇਹ ਕਿਹੜਾ ਵਾਰਡ ਹੈ ਸਰ?
ਇਹ ਵਾਰਡ ਨੰਬਰ ਤੀਹ, ਸੈਂਟਰਲ ਵਿਧਾਨ ਸਭਾ।
ਅੱਛਾ, ਤੇ ਸਰ ਅੱਜ ਕੋਈ ਜਿਹੜੀ ਅ, ਸਰਕਾਰ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਨਸ਼ਾ ਤਸਕਰਾਂ ਦੇ, ਖਾਸ ਕਰ ਨਸ਼ਾ ਤਸ- ਤਸਕਰਾਂ ਦੇ ਖਿਲਾਫ, ਅੱਜ ਕੀ ਮਕਾਨ ਵੀ ਡਿਮੋਲਿਸ਼ ਕੀਤਾ ਗਿਆ, ਇਹ ਕਿਹੜੀ ਜਗ੍ਹਾ ਵਾ ਜਿੱਥੇ ਡਿਮੋਲਿਸ਼ ਕੀਤਾ ਗਿਆ?
ਇਹ ਆਪਾਂ ਜਿੱਥੇ ਖੜ੍ਹੇ ਆ ਇਹਨੂੰ ਹਰੀ ਕ੍ਰਿਸ਼ਨਾ ਕਲੋਨੀ ਕਹਿੰਦੇ ਆ। ਔਰ ਜੋ ਪੰਜਾਬ ਸਰਕਾਰ ਦੇ ਪ੍ਰਸ਼ਾਸਨ, ਪੁਲਿਸ ਕਮਿਸ਼ਨਰ ਲੁਧਿਆਣਾ ਜੀ, ਉਹਨਾਂ ਦੇ ਧਿਆਨ 'ਚ ਇਹੀ ਲੱਗਦਾ ਕਿ ਇਹ ਡਾਕਟਰ ਅੰਬੇਦਕਰ ਕਲੋਨੀ ਆ, ਜਦ ਕਿ ਹਰੀ ਕ੍ਰਿਸ਼ਨਾ ਕਲੋਨੀ ਦੇ ਵਿੱਚ ਚਿੱਟੇ ਦਾ ਕੰਮ ਅਲੱਗ ਤੋਂ ਹੁੰਦਾ ਵਾ। ਡਾਕਟਰ ਅੰਬੇਦਕਰ ਕਲੋਨੀ ਜਿਹੜੀ ਜਿਹਨੂੰ ਘੋੜਾ ਫੈਕਟਰੀ ਜਾਂ ਘੋੜਾ ਕਲੋਨੀ ਦੇ ਨਾਮ ਦੇ ਨਾਮ ਦੀ ਜਾਣਿਆ ਜਾਂਦਾ ਵਾ, ਉਹ ਇਸ ਤੋਂ ਚੰਦ ਕਦਮਾਂ 'ਤੇ ਥੋੜ੍ਹੀ ਦੂਰ ਤੇ ਆ। ਔਰ ਅਸੀਂ ਪੁਲਿਸ ਕਮਿਸ਼ਨਰ ਲੁਧਿਆਣਾ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਮੁਹਿੰਮ ਛੇੜੀ ਆ। ਪਿਛਲੇ ਦਿਨੀਂ ਇੱਕ ਪਹਿਲਾਂ ਵੀ ਡਿਮੋਲਿਸ਼ ਕੀਤਾ ਵਾ ਔਰ ਉਸ ਤੋਂ ਪਹਿਲਾਂ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਦੇ ਘਰਾਂ ਦੇ ਬਾਹਰ ਨੋਟਿਸ ਲਾਤੇ ਆ।
ਦੋ ਮਿੰਟ ਬਾਈਟ
ਪਰ ਸਰਕਾਰ ਦੇਰ ਆਈ ਦਰੁਸਤ ਆਈ। ਪਰ ਇਹ ਮੁਹਿੰਮ ਸਿਰਫ ਜਿਹੜੀ ਵੈਸਟ ਵਿਧਾਨ ਸਭਾ ਵਾ, ਵੈਸਟ ਵਿਧਾਨ ਸਭਾ ਦੇ ਚੁਣਾਵਾਂ ਤੱਕ ਨਾ ਰਹਿ ਜਾਵੇ ਵੀ ਚੁਣਾਵ ਵੈਸਟ ਵਿ ਇਹ ਮੁਹਿੰਮ ਜਿਹੜੀ ਨਸ਼ਾ ਦੇ ਖਿਲਾਫ ਸਰਕਾਰ ਨੇ ਇੱਕ ਚੀਮਾ ਜੀ ਨੂੰ ਚੇਅਰਮੈਨ ਵੀ ਬਣਾਇਆ ਵਾ ਔਰ ਪੰਜ ਮੰਤਰੀ ਔਰ ਅਮਰ ਅਰੋੜਾ ਪੰਜਾਬ ਪ੍ਰਧਾਨ ਵੀ ਲਿੱਤੇ ਗਏ ਆ, ਵਾਰ ਅਗੇਂਸਟ ਡਰੱਗਜ਼, ਕਿ ਇਹ ਇਲੈਕਸ਼ਨਾਂ ਕਰਕੇ ਜਿਹੜੇ ਬਾਈ ਇਲੈਕਸ਼ਨ ਵੈਸਟ ਵਿਧਾਨ ਸਭਾ 'ਚ ਹੋਣੇ ਉਹਦੇ ਕਰਕੇ ਉਸ ਤੋਂ ਬਾਅਦ ਬੰਦ ਹੋ ਜੂਗੀ ਕਿ ਦੋ ਹਜ਼ਾਰ ਦੇ ਇਲੈਕਸ਼ਨ ਸਤਾਈ ਦੇ ਇਲੈਕਸ਼ਨਾਂ ਨੂੰ ਕਰਕੇ ਕੀਤੀ ਗਈ ਆ।
ਦੋ ਮਿੰਟ ਬਾਈਟ ਕਰ।
ਪਰ ਅਸੀਂ ਸਰਕਾਰ ਤੋਂ ਔਰ ਪ੍ਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਇਹ ਕਲੋਨੀ ਆ ਹਰੀ ਕ੍ਰਿਸ਼ਨਾ ਕਲੋਨੀ, ਇਹ ਕਿਸੇ ਦੀ ਦਾਨ ਕੀਤੀ ਹੋਈ ਆ ਔਰ ਇਹ ਜਗ੍ਹਾ ਬਿਲਕੁਲ ਕਿਸੇ ਦੀ ਰਜਿਸਟਰੀ ਜਗ੍ਹਾ ਨਹੀਂ ਹੈਗੀ। ਇੱਥੇ ਸਰਕਾਰ ਸੀ ਏ ਫੋਰ, ਸੀ ਏ ਫਾਈਵ ਵੀ ਬਣਾ ਸਕਦੀ ਹੈ, ਤਾਂ ਕਿ ਇਹਦੇ ਆਲੇ ਦੁਆਲੇ ਜਿੰਨਾ ਵੀ ਤੀਹ ਨੰਬਰ ਵਾਰਡ ਦੇ ਅੰਦਰ ਕ੍ਰਾਈਮ ਆ, ਵਿਸ਼ੇਸ਼ ਕਰ ਚਿੱਟਾ ਵਾ ਚਿੱਟਾ ਵਾ ਉਹ ਖਤਮ ਹੋ ਜਾਊਗਾ।
ਤੇ ਠੱਲ ਪੈ ਜੂਗੀ।
ਔਰ ਢੋਲੇਵਾਲ ਵਾਲਮੀਕੀ ਆਸ਼ਰਮ ਦੇ ਕੋਲ ਵੱਡੇ ਪੱਧਰ 'ਤੇ ਲਾਟਰੀ ਦੇ ਸਟਾਲ ਵੀ ਚੱਲ ਰਹੇ ਆ। ਮੈਂ ਜਿਨ੍ਹਾਂ ਦਿਨਾਂ ਦੇ ਵਿੱਚ ਇਹ ਇਲੈਕਸ਼ਨ ਇੱਥੋਂ ਲੜਿਆ ਸੀ, ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ, ਬਾਰ੍ਹਵੇਂ ਮਹੀਨੇ ਦੇ ਵਿੱਚ, ਤਾਂ ਮੈਂ ਜਦੋਂ ਵੀ ਕੰਪੇਨ ਕਰਨ ਗਿਆ ਤੇ ਇੱਥੇ ਜ਼ਿਆਦਾਤਰ ਲੋਕਾਂ ਦੀ ਇਹੀ ਡਿਮਾਂਡ ਰਹੀ ਆ ਕਿ ਇੱਥੇ ਲਾਟਰੀ, ਦੜਾ ਸੱਟਾ ਔਰ ਚਿੱਟੇ ਦਾ ਬੜਾ ਵੱਡੇ ਪੱਧਰ 'ਤੇ ਵਪਾਰ ਆ। ਔਰ ਇਹ ਊਸ਼ ਇਹ ਬਿਮਲਾ ਵਾ, ਉਹਦਾ ਲੜਕਾ ਅਮਨ ਆ, ਇਹ ਸਾਰੇ ਕਾਫੀ ਲੰਬੇ ਟਾਈਮ ਤੋਂ ਫਰਾਰ ਨੇ।
ਇਹ ਜਿਹੜੇ ਜ- ਜਿਹੜੀ ਅ, ਮਕਾਨ ਡਿਮੋਲਿਸ਼ ਹੋਇਆ, ਇਹ ਕੌਣ ਸ਼ਖਸ ਸੀਗੇ ਤੇ ਕਦ ਤੋਂ ਉਹਨਾਂ ਦੇ ਪਰਚੇ ਸੀਗੇ?
ਇਹ ਲੰਬੇ ਸਮੇਂ ਤੋਂ ਇਹਨਾਂ ਦੇ ਐਫ ਆਈ ਆਰ ਦਰਜ ਆ, ਪਰ ਜਿਹੜੀ ਕਾਰਵਾਈ ਹੁਣ ਆਈ ਆ ਉਹ ਪੰਜਾਬ ਸਰਕਾਰ ਦੇ ਨੂੰ ਇਹ ਇਹ ਦਿੱਲੀ ਦੀ ਉਹ ਦੇਖ ਤੋਂ ਬਾਅਦ ਆਈ ਆ ਕਿ ਵੀ ਲੁਧਿਆਣੇ ਨਹੀਂ, ਪੂਰੇ ਪੰਜਾਬ ਦੇ ਵਿੱਚ ਜੋ ਨਸ਼ਾ ਵਾ ਉਹ ਬੜੀ ਤੇਜ਼ੀ ਨਾਲ ਫੈਲ ਰਿਹਾ ਵਾ। ਔਰ ਨਸ਼ੇ ਦੇ ਤੀਹ ਨੰਬਰ ਵਾਰਡ ਜਿਹੜਾ ਇਹ ਉਹ ਵਾਰਡ ਆ, ਔਰ ਜਿਹੜੀ ਸਾਡੇ ਰਹਿਬਰ ਬਾਬਾ ਸਾਹਿਬ ਦੇ ਨਾਮ 'ਤੇ ਅੰਬੇਦਕਰ ਕਲੋਨੀ ਜਿਹਨੂੰ ਕਿਹਾ ਜਾਂਦਾ, ਜਿਹੜੀ ਇੱਕ ਸਰਕਾਰੀ ਕਲੋਨੀ ਆ, ਔਰ ਉਹਦੇ ਅੰਦਰ ਬੜੇ ਵੱਡੇ ਪੱਧਰ ਦੇ ਉੱਤੇ ਵੱਡੇ ਮਗਰਮੱਛ ਨੇ। ਔਰ ਜਿੱਥੇ ਪ੍ਰਸ਼ਾਸਨ ਨੂੰ ਸਾਡੇ ਸਹਿਯੋਗ ਦੀ ਲੋੜ ਹੋਊਗੀ, ਅਸੀਂ ਸਹਿਯੋਗ ਵੀ ਕਰਾਂਗੇ। ਮੈਂ ਸੀ ਪੀ ਸਾਹਿਬ ਨੂੰ ਇੱਕ ਦੋ ਲੀਡਸ ਦੇ ਵੀ ਚੁੱਕਾ ਵਾਂ। ਔਰ ਮੈਨੂੰ ਇੱਕ ਜਸਕਰਨ ਸਿੰਘ ਤੇਜਾ ਜੀ ਔਰ ਸੀ ਪੀ ਸਾਹਿਬ 'ਤੇ ਮਾਣ ਵੀ ਆ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਇਸ ਸੰਬੰਧ ਵਿੱਚ ਕੋਈ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੇ ਐਕਸ਼ਨ ਲਿੱਤਾ ਵਾ। ਔਰ ਮੈਂ ਮਿਸ ਕਰਾਂਗਾ ਸ਼ੁਭਮ ਅਗਰਵਾਲ ਜਿਹੜੇ ਆਈ ਪੀ ਐਸ ਆ, ਉਹਨਾਂ ਨੇ ਇੱਕ ਟੀਮ ਵੀ ਗਠਿਤ ਕੀਤੀ ਸੀ ਇਸ ਸਪੈਸ਼ਲੀ ਇਸ ਵਾਰਡ ਵਾਸਤੇ, ਕਿਉਂਕਿ ਇਸ ਵਾਰਡ 'ਚੋਂ ਨਸ਼ਾ ਜ਼ਿਆਦਾਤਰ ਜ਼ਿਆਦਾਤਰ ਲੁਧਿਆਣੇ ਦੇ ਵਿੱਚ ਸਪਲਾਈ ਹੋ ਰਿਹਾ ਵਾ। ਔਰ ਅਸੀਂ ਸ਼ੁਭਮ ਅਗਰਵਾਲ ਜੀ ਦਾ ਵੀ ਧੰਨਵਾਦ ਕਰਦੇ ਹਾਂ, ਭਾਵੇਂ ਉਹ ਪ੍ਰਮੋਟ ਹੋ ਕੇ ਚਲੇ ਗਏ ਨੇ ਇੱਥੋਂ, ਪਰ ਫਿਰ ਵੀ ਸਮੇਂ-ਸਮੇਂ 'ਤੇ ਜਦੋਂ ਵੀ ਪ੍ਰਸ਼ਾਸਨ ਨੂੰ ਸਾਡੀ ਲੋੜ ਪਊਗੀ, ਅਸੀਂ ਨਸ਼ੇ ਦੇ ਖਿਲਾਫ, ਹਰ ਲਾਟਰੀ ਦੇ ਖਿਲਾਫ ਇਸ ਵਾਰਡ ਦੇ ਅੰਦਰ ਜਾਂ ਸੈਂਟਰ ਵਿਧਾਨ ਸਭਾ ਜਾਂ ਕਿਤੇ ਵੀ ਹੈਗਾ ਵਾ, ਪੂਰੀ ਤਨਦੇਹੀ ਦੇ ਨਾਲ ਨੰਗੇ ਚਿੱਟੇ ਹੋ ਕੇ ਖੜ੍ਹੇ ਹਾਂ।